Gurdwara Sunar Toli Sahib ਦੀ ਨਵੀਂ ਇਮਾਰਤ ਦਾ ਉਦਘਾਟਨ। ਬਾਬਾ ਹਰਬੰਸ ਸਿੰਘ Kar Sewa Delhi ਵਾਲਿਆਂ ਵੱਲੋਂ ਕੀਤੀ ਗਈ ਸੇਵਾ। ਅਰਦਾਸ ਉਪਰੰਤ ਪ੍ਰਧਾਨ Jagjot Singh Sohi ਨੂੰ ਸੌਂਪੀਆਂ ਗਈਆਂ ਚਾਬੀਆਂ। ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਬੜੀ ਹੀ ਸ਼ਰਧਾ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ। ਇਸ ਮਹਾਨ ਦਿਨ ਤੇ ਗੁਰਦੁਆਰਾ ਸੁਨਾਰ ਟੋਲੀ ਦੀ ਨਵੀਂ ਇਮਾਰਤ ਦਾ ਉਦਘਾਟਨ ਕੀਤਾ ਗਿਆ, ਜਿਸ ਦੀ ਸੇਵਾ ਪੰਥ ਰਤਨ ਬਾਬਾ ਹਰਬੰਸ ਸਿੰਘ ਜੀ Kar Sewa Delhi ਵਾਲਿਆਂ ਵੱਲੋਂ ਕਰਵਾਈ ਗਈ। ਪੰਜ ਪਿਆਰਿਆਂ ਦੀ ਅਗਵਾਈ ਹੇਠ ਆਨੰਦ ਸਾਹਿਬ ਦੇ ਪਾਠ ਉਪਰੰਤ ਅਰਦਾਸ ਬੇਨਤੀ ਕਰਕੇ ਨਵੀਂ ਇਮਾਰਤ ਦੀਆਂ ਚਾਬੀਆਂ ਪ੍ਰਬੰਧਕ ਕਮੇਟੀ ਦੇ ਪ੍ਰਧਾਨ Jagjot Singh Sohi ਨੂੰ ਸੌਂਪ ਦਿੱਤੀਆਂ ਗਈਆਂ। ਪ੍ਰਬੰਧਕ ਕਮੇਟੀ ਵੱਲੋਂ ਵੀ Kar Sewa Delhi ਵਾਲਿਆਂ ਦਾ ਧੰਨਵਾਦ ਕੀਤਾ ਗਿਆ।
ਵਾਹਿਗੁਰੂ ਜੀ ਕੀ ਫਤਿਹ। ਤਹੀਂ ਪ੍ਰਕਾਸ਼ ਹਮਾਰਾ ਪਇਓ, ਪਟਨਾ ਸ਼ਹਿਰ ਵਿਖੇ ਭਵਲਿਓ। ਬਹੁਤ ਹੀ ਖੁਸ਼ੀਆਂ ਭਰਾ ਸਮਾਂ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਤਿੰਨ ਸੌ ਉਨਾਹਠਵਾਂ ਪ੍ਰਕਾਸ਼ ਦਿਹਾੜਾ, ਜੋ ਕਿ ਤਖਤ ਹਰਿਮੰਦਰ ਜੀ ਪਟਨਾ ਸਾਹਿਬ ਵੱਲੋਂ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ, ਬਿਹਾਰ ਸਰਕਾਰ ਦੇ ਸਹਿਯੋਗ ਨਾਲ ਜਿਹੜਾ ਕਿ ਮਨਾਇਆ ਜਾ ਰਿਹਾ ਹੈ। ਅੱਜ ਅਸੀਂ ਇਸ ਸਥਾਨ ਤੇ ਖਲੋਤੇ ਹਾਂ, ਗੁਰਦੁਆਰਾ ਸੁਨਾਰ ਟੋਲੀ, ਜਿਹੜਾ ਕਿ ਤਖਤ ਸਾਹਿਬ ਤੋਂ ਡੇਢ ਕੁ ਕਿਲੋਮੀਟਰ ਦੀ ਵਿੱਥ ਤੇ ਹੈ। ਇਹ ਇਤਿਹਾਸਕ ਸਥਾਨ, ਜਿੱਥੇ ਪਹਿਲਾਂ ਇਮਾਰਤ ਛੋਟੀ ਸੀ, ਇਹ ਹੁਣ ਵੱਡੀ ਇਮਾਰਤ ਸੰਗਤਾਂ ਵਾਸਤੇ ਜਿਹੜੀ ਹੈ ਇਹ ਤਿਆਰ ਕੀਤੀ ਹੈ। Kar Sewa Delhi ਵਾਲੇ ਸੰਪਰਦਾਇ ਬਾਬਾ ਬਚਨ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ ਹੋਣਾ ਵੱਲੋਂ, ਜਿਹੜੇ ਕਿ ਇਹ ਅੱਜ ਮੁਕੰਮਲ ਹੋਈ ਹੈ। ਅੱਜ ਇੱਥੇ ਮੁਕੰਮਲ ਹੋਣ ਤੋਂ ਬਾਅਦ ਇੱਥੇ ਇਸ ਵੇਲੇ ਦੀਵਾਨ ਸਜਾਏ ਗਏ ਹਨ ਅਤੇ ਅੱਜ ਇਹ ਚਾਬੀਆਂ ਜਿਹੜੀਆਂ ਹਨ, ਤਖਤ ਸਾਹਿਬ ਦੇ ਪ੍ਰਬੰਧਕਾਂ ਨੂੰ ਇਹ ਚਾਬੀਆਂ ਸੌਂਪ ਦਿੱਤੀਆਂ ਗਈਆਂ ਹਨ। ਇਹ ਬੜੀ ਵੱਡੀ ਸੇਵਾ ਦਿੱਲੀ Kar Sewa ਵਾਲੇ ਜਿਹੜੇ ਨਿਭਾ ਰਹੇ ਹਨ। ਜਿੰਨਾ ਰਸਤੇ ਦਾ ਨਹੀਂ ਸੰਗਤ ਆਈ ਹੈ, ਗਲੀਆਂ ਭੀੜੀਆਂ ਹਨ, ਛੋਟੀਆਂ ਗਲੀਆਂ ਹਨ, ਔਰ ਫਿਰ ਵੀ Kar Sewa ਵਾਲੇ ਮਹਾਂਪੁਰਖਾਂ ਨੇ ਜਿਹੜੀ ਇਹ ਸੇਵਾ ਨਿਭਾਈ ਹੈ, ਬਾਬਾ ਗੁਰਨਾਮ ਸਿੰਘ ਜੀ, ਬਾਬਾ ਮੇਜਰ ਸਿੰਘ ਜੀ, ਜਿਹੜੇ ਕਿ ਪਟਨਾ ਸਾਹਿਬ ਵਿਖੇ ਰਹਿ ਕੇ ਇਹ ਸੇਵਾ ਸੰਭਾਲ ਕਰਦੇ ਹਨ, ਸਭ ਸੇਵਾਵਾਂ ਕਰਦੇ ਹਨ। ਇਹ ਇਤਿਹਾਸਕ ਗੁਰਦੁਆਰਾ ਬਣ ਕੇ, ਜਿਹੜਾ ਕਿ ਪਹਿਲਾਂ ਵੀ ਗੁਰਦੁਆਰਾ ਸਾਹਿਬ ਦੀ ਇਮਾਰਤ ਛੋਟੀ ਸੀ, ਹੁਣ ਇਹ ਵੱਡੀ ਇਮਾਰਤ ਬਣ ਕੇ ਤਿਆਰ ਹੋ ਗਈ। ਵੱਡਾ ਹਾਲ ਜਿਹੜਾ ਹੈ ਤੇ ਬਣ ਕੇ ਤਿਆਰ ਹੋ ਗਿਆ ਹੈ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪ੍ਰਬੰਧਕ ਕਮੇਟੀ ਵੱਲੋਂ, ਸਮੂਹ ਸੰਗਤਾਂ ਵੱਲੋਂ Kar ਸੇਵਾ ਵਾਲੇ ਮਹਾਂਪੁਰਖ ਬਾਬਾ ਬਚਨ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ ਅਤੇ ਸਾਰੇ ਜਥੇਬੰਦੀ ਨੂੰ ਬਹੁਤ ਬਹੁਤ ਧੰਨਵਾਦ ਹੈ। ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਦੇ ਮਿਹਰ ਭਰੇ ਹੱਥ ਬਣਾਏ ਰੱਖਣ। ਇਸੇ ਤਰ੍ਹਾਂ ਇਹ ਕੌਮ ਦੀ ਸੇਵਾ ਕਰਦੇ ਰਹਿਣ, ਚੜ੍ਹਦੀ ਕਲਾ ਚ ਪਰਮਾਤਮਾ ਇਹਨਾਂ ਨੂੰ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਬਹੁਤ ਖੁਸ਼ੀ ਦਾ ਦਿਨ ਹੈ ਵਾਹਿਗੁਰੂ ਜੀ। ਗੁਰਦੁਆਰਾ ਸੰਗਤ ਸੁਨਾਰ ਟੋਲੀ ਅੱਜ ਓਪਨਿੰਗ ਹੋਈ ਹੈ, ਉਦਘਾਟਨ ਹੋਇਆ ਹੈ, ਅਖੰਡ ਪਾਠ ਸਾਹਿਬ ਦਾ ਭੋਗ ਪਿਆ ਹੈ। ਸਾਰੀਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚੋਂ ਹੁੰਮ ਹੁਮਾ ਕੇ ਪਹੁੰਚੀਆਂ। ਸ੍ਰੀਮਾਨ ਸੰਤ ਬਾਬਾ ਹਰਬੰਸ ਸਿੰਘ Kar Sewa Delhi ਵਾਲੇ, ਉਹਨਾਂ ਤੋਂ ਵਰਸਾਏ ਹੋਏ ਬਾਬਾ ਬਚਨ ਸਿੰਘ ਜੀ, ਸੰਤ ਬਾਬਾ ਮਹਿੰਦਰ ਸਿੰਘ ਜੀ, ਹੋਰ ਸੰਗਤ, ਸਾਧੂ ਸੰਤ ਮਹਾਂਪੁਰਖ ਆਏ ਸੀ ਭਾਈ, ਉਹਨਾਂ ਨੇ ਆਣ ਕੇ ਇੱਥੇ ਵਾਹਿਗੁਰੂ ਜੀ ਬਹੁਤ ਸ਼ਾਹ ਸੰਗਤ ਦੇ ਨਾਲ ਆਈ ਸੰਗਤ ਜੀ। ਉਹ ਤੋਂ ਬਾਅਦ ਵੱਧ ਸੇਵਾ ਕਰ ਰਹੀਆਂ ਸੰਗਤਾਂ, ਜੋ ਵੀ ਸੇਵਾ ਕਰ ਰਹੀਆਂ ਨੇ, ਕੋਈ ਲੰਗਰ ਦੀਆਂ ਸੇਵਾ ਕਰ ਰਹੇ ਨੇ। ਮਾਤਾ ਬਜ਼ੁਰਗ ਹੈ ਜੀ, ਉਹਨਾਂ ਨੇ ਵੀ ਸੇਵਾ ਕੀਤੀ ਇੱਥੇ, ਗੇਟਾਂ ਦੀ ਸੇਵਾ ਕੀਤੀ, ਪਾਲਕੀ ਸਾਹਿਬ ਦੀ ਸੇਵਾ ਕੀਤੀ। ਜੋ ਵੀ ਕਾਰ ਸੇਵਾ ਵੇਖੋ, ਜਿਹੜਾ ਵੀ ਦੇਸ਼ਾਂ ਵਿਦੇਸ਼ਾਂ 'ਚ ਜਿੱਥੋਂ ਵੀ ਸੰਗਤ ਆਈ ਹੈ, ਚੱਲ ਕੇ ਆਈ ਹੈ ਤਖਤਾਂ ਤੇ ਪਟਨਾ ਸਾਹਿਬ ਮਹਾਰਾਜ ਦੇ ਜਨਮ ਸਥਾਨ ਤੇ ਜੀ। ਇਹ ਹਰ ਸਾਲ ਹੀ ਇੱਦਾਂ ਵਾਹਿਗੁਰੂ ਸਾਰੀ ਸੰਗਤ ਹੁੰਮ ਹੁਮਾ ਕੇ ਪਹੁੰਚਦੀ ਏ। ਇਸ ਟਾਈਮ ਵੀ ਸੰਗਤ ਨੇ ਬਹੁਤ ਅੱਗੇ ਨਾਲੋਂ ਸੰਗਤ ਵੱਧ ਆਈ ਆ ਜੀ। ਜੋ ਵੀ ਜਿਵੇਂ ਜਿਵੇਂ ਸੰਗਤ ਨੂੰ ਪਤਾ ਲੱਗਦਾ ਹੈ, ਜੇ ਕੋਈ ਦੱਸਦਾ ਜਾ ਕੇ ਜੀ, ਜਿੰਨੇ ਵੀ ਇਤਿਹਾਸਕ ਸਥਾਨ ਨੇ ਇੱਥੇ ਸੇਵਾ ਬਾਬਾ ਹਰਬੰਸ ਸਿੰਘ, ਬਾਬਾ ਬਚਨ ਸਿੰਘ ਉਹਨਾਂ ਦੀ ਚੁਰਾਸੀ ਤੋਂ ਪਹਿਲਾਂ ਦੀ ਸੇਵਾ ਚੱਲ ਰਹੀ ਹੈ ਵਾਹਿਗੁਰੂ ਜੀ। ਇੱਥੇ ਜਿਹੜੇ ਮੁਖੀ ਨੇ, ਜਿਹੜੇ ਇੱਥੇ ਦੇ ਕਰਤਾ ਧਰਤਾ ਨੇ, ਉਹ ਬਾਬਾ ਗੁਰਨਾਮ ਸਿੰਘ ਜੀ ਨੇ, ਬਹੁਤ ਸੇਵਾ ਕਰਾ ਰਹੇ ਨੇ। ਬਾਬਾ ਜਗਤਾਰ ਸਿੰਘ ਜੀ ਨੇ ਕਾਰ ਸੇਵਾ ਪਟਨਾ ਸਾਹਿਬ ਤੋਂ ਇੱਥੇ ਸਾਰੇ ਹੁੰਮ ਹੁਮਾ ਕੇ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ ਕਮੇਟੀ ਦੇ ਸੰ- ਸੰਯੋਗ ਦੇ ਨਾਲ, ਸੇਵਾਦਾਰਾਂ ਦੇ ਨਾਲ। ਇੱਥੋਂ ਦੀਆਂ ਜਿਹੜੀਆਂ ਸੰਗਤਾਂ ਨੇ, ਖਾਸ ਪਟਨਾ ਸਾਹਿਬ ਦੀਆਂ ਨੇ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਜੀ, ਵੱਧ ਚੜ੍ਹ ਕੇ ਸਹਿਯੋਗ ਦਿੱਤਾ ਸਾਡੇ ਤੋਂ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਟਨਾ ਸਾਹਿਬ ਤੋਂ ਬਿਊਰੋ ਰਿਪੋਰਟ, Chardikla Time TV.